ਸਤਿ ਸ਼੍ਰੀ ਅਕਾਲ ਸਭ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਪ੍ਰੋਫਾਈਲਜ਼, ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਸਭ ਤੋਂ ਪਹਿਲਾਂ ਤੁਹਾਨੂੰ ਐਡਵਾਂਸ ਵਿੱਚ ਖਾਲਸਾ ਸਾਜਨਾ ਦਿਵਸ ਯਾਨੀ ਕਿ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ ਉਹਨਾਂ ਨੂੰ ਵੀ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਔਰ ਤੁਸੀਂ ਘਰ ਬੈਠ ਕੇ ਹੀ ਸਾਰੇ ਪ੍ਰੋਫਾਈਲਾਂ ਦੀ ਜਾਣਕਾਰੀ ਲੈ ਸਕੋ। ਜਿਹੜੇ ਸਾਡੇ ਕੋਲ ਪ੍ਰੋਫਾਈਲਸ ਆਉਂਦੇ ਨੇ, ਉਹ ਸਰਕਾਰੀ job, middle class, N R I ਕੁੜੀਆਂ ਮੁੰਡਿਆਂ ਦੇ ਜਿਹੜੇ ਪ੍ਰੋਫਾਈਲਸ ਆ ਰਹੇ ਨੇ। ਪਹਿਲਾ ਪ੍ਰੋਫਾਈਲ ਨੋਟ ਕਰੋ ਜੀ। ਲੜਕੀ ਦਾ ਰਿਸ਼ਤਾ ਹੈ, ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ, ਜਿਹੜੀ ਇਹਨਾਂ ਨੇ ਇੰਡੀਆ ਤੋਂ ਕੰਪਲੀਟ ਕੀਤੀ ਹੈ ਔਰ ਐਮ ਬੀ ਏ ਕੀਤੀ ਹੈ ਯੂਕੇ ਤੋਂ। ਔਰ ਲੜਕੀ ਦੇ ਕੋਲ ਯੂਕੇ ਦਾ ਪੰਜ ਸਾਲ ਦਾ ਵਰਕ ਪਰਮਿਟ ਹੈ, ਲੜਕੀ ਯੂਕੇ ਵਿੱਚ ਹੈ ਔਰ ਇਹਨਾਂ ਨੂੰ ਯੂਕੇ ਵਿੱਚ ਹੀ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਸਮਰਾਲਾ ਲੁਧਿਆਣਾ ਏਰੀਆ ਤੋਂ। ਔਰ ਫੈਮਿਲੀ ਦਾ ਫੋਨ ਨੰਬਰ ਹੈ plus four four seven eight six seven zero three five eight five zero। Next ਹੈ ਜੱਟ ਸਿੱਖ ਕਾਸਟ ਦੀ ਲੜਕੀ, ਦਸ ਜੁਲਾਈ ਉੱਨੀ ਸੌ ਨੱਬੇ ਦਾ ਬਰਥ, ਪੰਜ ਫੁੱਟ ਪੰਜ ਇੰਚ ਹਾਈਟ ਔਰ ਲੜਕੀ ਜਿਹੜੀ ਹੈ ਪਲੱਸ ਟੂ ਕੰਪਲੀਟ ਹੈ। ਲੜਕਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਕੈਨੇਡਾ ਜਾਂ ਯੂ ਐਸ ਏ ਵਿੱਚ ਪੀਆਰ ਹੋਵੇ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ। ਔਰ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਬਿਲਕੁਲ ਵੀ ਸੰਪਰਕ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰਨ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਸੱਤ ਅੱਠ ਦੋ ਪੰਜ ਜ਼ੀਰੋ ਨੌਂ ਉਨੱਠ ਇੱਕ ਦੋ ਤਿੰਨ, eight seven two five zero five nine one two three। Next ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਦੀ ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਸ਼ਨ, ਉੱਨੀ ਸੌ ਅਠਾਨਵੇਂ ਦਾ ਬਰਥ ਹੈ, ਪੰਜ ਫੁੱਟ ਪੰਜ ਇੰਚ ਹਾਈਟ। ਇਹਨਾਂ ਦੇ ਦੋ ਬ੍ਰਦਰ ਨੇ ਔਰ ਪੇਰੈਂਟਸ ਨੇ ਫੈਮਿਲੀ ਵਿੱਚ। ਕਾਸਟ ਹੈ ਮਜਬੀ ਸਿੱਖ ਔਰ ਲੜਕੀ ਜਲੰਧਰ ਸਿਟੀ ਨੂੰ ਬਿਲੋਂਗ ਕਰਦੀ ਹੈ। ਇਹਨਾਂ ਦਾ ਸੰਪਰਕ ਨੰਬਰ ਹੈ ਅਠਾਨਵੇਂ ਸੱਤ ਸਤਾਹਠ ਚੁਰਾਨਵੇਂ ਇੱਕ ਚੁਰੰਜਾ, nine eight seven six seven nine four one five four। Next ਹੈ ਜੀ ਲੁਬਾਨਾ ਸਿੱਖ ਕਾਸਟ ਦੀ ਲੜਕੀ, ਉੱਨੀ ਸੌ ਤਰਾਨਵੇਂ ਦਾ ਬਰਥ, ਪੰਜ ਫੁੱਟ ਸੱਤ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਸ਼ਨ ਔਰ ਇੱਕ ਡਿਪਲੋਮਾ ਕੀਤਾ ਹੋਇਆ ਹੈ। ਇੱਕ ਇਹਨਾਂ ਦਾ ਬ੍ਰਦਰ ਹੈ ਔਰ ਜਿਹੜੇ ਫਾਦਰ ਨੇ ਯੂ ਐਸ ਏ ਦੇ ਵਿੱਚ ਸੈਟਲ ਨੇ, ਮਦਰ ਇਹਨਾਂ ਦੇ ਟੀਚਰ ਨੇ ਔਰ ਲੜਕੀ ਦਾ ਥੋੜੇ ਟਾਈਮ ਦਾ ਡਾਈਵੋਰਸ ਹੋਇਆ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ ਔਰ ਇਹਨਾਂ ਨੂੰ ਸੇਮ ਕਾਸਟ ਵਿੱਚ ਹੀ ਯੂ ਐਸ ਏ ਜਾਂ ਕੈਨੇਡਾ ਤੋਂ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, seven double zero nine four four eight seven zero five, ਸੱਤ ਨੌਂ ਚਾਰ ਅੱਠ ਚਾਰ ਸੱਤ ਜ਼ੀਰੋ ਪੰਜ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਇੱਕ ਜੁਲਾਈ ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਵਿਦ ਫਾਈਨ ਆਰਟਸ ਔਰ ਲੜਕੀ ਐਨ ਆਰਟਿਸਟ ਦੇ ਤੌਰ ਤੇ ਜੌਬ ਕਰਦੀ ਹੈ। ਆਪਣਾ ਖੁਦ ਦਾ ਹੀ ਇਹਨਾਂ ਦਾ ਬਿਜ਼ਨਸ ਹੈ। ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਜਰਮਨੀ ਜਾਂ ਫਿਰ ਕੈਨੇਡਾ ਤੋਂ ਹੋਵੇ। ਕਾਸਟ ਹੈ ਇਹਨਾਂ ਦੀ ਹਿੰਦੂ ਵਾਲੀਆ ਔਰ ਦੋ ਫੋਨ ਨੰਬਰ ਨੇ, ਅਠਾਨਵੇਂ ਇੱਕ ਚੁਤਾਲੀ ਸੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਰਿਆਂ ਨੂੰ ਇੱਕ ਜ਼ਰੂਰੀ ਬੇਨਤੀ ਹੈ ਕਿ ਸਾਡੇ ਨਾਲ ਸਿਰਫ ਤੁਸੀਂ WhatsApp ਤੇ ਹੀ ਮੈਸੇਜ ਕਰਿਆ ਕਰੋ ਜਾਂ ਆਪਣਾ ਸਿੱਧਾ ਬਾਇਓਡਾਟਾ ਹੀ ਭੇਜ ਦਿਆ ਕਰੋ ਔਰ ਜੇਕਰ ਕੋਈ ਜ਼ਰੂਰੀ ਗੱਲਬਾਤ ਕਰਨੀ ਹੋਵੇ, ਫਿਰ ਹੀ ਫੋਨ ਕਾਲ ਕਰਿਆ ਕਰੋ। ਕਈ ਵਾਰੀ ਜਿਹੜੇ ਨੇ ਉਹ ਲੋਕ ਬਹੁਤ ਜ਼ਿਆਦਾ ਮਿਸ ਕਾਲਸ ਕਰਦੇ ਨੇ ਔਰ ਟਾਈਮ ਦਾ ਵੀ ਖਿਆਲ ਨਹੀਂ ਰੱਖਦੇ ਕਿ ਇੰਡੀਆ ਦੇ ਵਿੱਚ ਜਿਹੜਾ ਟਾਈਮ ਹੈ ਉਹ ਰਾਤ ਦਸ ਵਜੇ ਦਾ ਹੈ ਜਾਂ ਬਾਰਾਂ ਵਜੇ ਦਾ ਹੈ, ਕਿਉਂਕਿ ਸਾਡੇ ਨਾਲ ਜੇ ਤੁਸੀਂ ਗੱਲ ਕਰਨੀ ਹੈ, ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਜਾਂ ਹੱਦ ਅੱਠ ਵਜੇ ਤੱਕ ਗੱਲਬਾਤ ਕਰ ਸਕਦੇ ਹੋ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਉੱਨੀ ਸੌ ਨੱਬੇ ਬੋਰਨ ਹੈ, ਅਨਮੈਰਿਡ ਹੈ, ਪੰਜ ਫੁੱਟ ਹਾਈਟ ਹੈ ਇਹਨਾਂ ਦੀ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਇਹਨਾਂ ਦੀ ਐਸਸੀ ਔਰ ਵਧੀਆ ਪਰਿਵਾਰ ਤੋਂ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ ਔਰ ਸਿੰਪਲ ਮੈਰਿਜ ਕਰਨਗੇ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ ਨੱਬੇ ਚਾਰ ਸਤਾਰਾਂ ਅਠਾਰਾਂ ਪੰਜ ਸੌ ਸੱਤ, nine zero four one seven one eight five zero seven। Next ਹੈ ਜੀ ਹਿੰਦੂ ਜੱਟ ਕਾਸਟ ਦੀ ਲੜਕੀ, ਕੈਨੇਡਾ ਵਿੱਚ ਪੀਆਰ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਚਾਰ ਇੰਚ ਹਾਈਟ ਔਰ ਵਧੀਆ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਗੁਰਦਾਸਪੁਰ ਏਰੀਆ ਤੋਂ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਚੌਂਤੀ ਜ਼ੀਰੋ ਬਿਆਸੀ, nine four one seven eight three four zero eight two। Next ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਦੀ ਡੇਟ ਆਫ ਬਰਥ ਹੈ ਅਠਾਈ ਮਈ ਉੱਨੀ ਸੌ ਸਤਾਨਵੇਂ, ਪੰਜ ਫੁੱਟ ਚਾਰ ਇੰਚ ਇਹਨਾਂ ਦੀ ਹਾਈਟ ਹੈ। ਲੜਕੀ ਪ੍ਰਾਈਵੇਟ ਟੀਚਰ ਹੈ ਔਰ ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ ਔਰ N T T and computer course। ਇੱਕ ਇਹਨਾਂ ਦੇ ਸਿਸਟਰ ਨੇ, ਉਹ ਮੈਰਿਡ ਨੇ ਔਰ ਕੈਨੇਡਾ ਦੇ ਵਿੱਚ ਨੇ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਕੈਨੇਡਾ ਵਿੱਚ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਅੱਠ ਏਕੜ। ਹੁਸ਼ਿਆਰਪੁਰ, ਜਲੰਧਰ, ਗੜ੍ਹਸ਼ੰਕਰ ਏਰੀਆ ਤੋਂ ਇਹਨਾਂ ਨੂੰ ਪ੍ਰੋਫਾਈਲ ਚਾਹੀਦਾ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ, ਔਰ ਸਿਰਫ ਇਹਨਾਂ ਨੂੰ ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਹੀ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਵਾਸਤੇ ਇਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ ਹੈ ਅੱਠ ਨੌਂ ਛੇ ਅੱਠ ਦੋ ਸੱਤ ਦੋ ਛੇ ਅੱਠ ਇੱਕ, ਨੌਂ ਛੇ ਬਿਆਸੀ ਬਹੱਤਰ ਛੇ ਇਕਿਆਸੀ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਵੀਜ਼ਾ ਕਾਉਂਸਲਰ ਹੈ। ਏਜ ਹੈ ਇਹਨਾਂ ਦੀ ਤੀਹ ਸਾਲ, ਪੰਜ ਫੁੱਟ ਹਾਈਟ ਹੈ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਲੜਕੀ ਦੇ ਜਿਹੜੇ ਫਾਦਰ ਨੇ ਉਹ ਆਰ ਐਮ ਪੀ ਡਾਕਟਰ ਨੇ, ਮਦਰ ਜਿਹੜੇ ਉਹ ਆਂਗਨਵਾੜੀ ਟੀਚਰ ਨੇ ਔਰ ਕਾਸਟ ਹੈ ਇਹਨਾਂ ਦੀ ਮਜਬੀ ਸਿੱਖ। ਫੈਮਿਲੀ ਦਾ ਫੋਨ ਨੰਬਰ ਹੈ ਅੱਠ ਛੇ ਅੱਠ ਪੰਜ ਨੌਂ ਇੱਕ ਸੱਤ ਇੱਕ ਦੋ ਅੱਠ, ਛਿਆਸੀ ਅੱਠ ਉਣਾਹਠ ਸਤਾਰਾਂ ਇੱਕ ਅਠਾਈ। ਇਸ ਤੋਂ ਇਲਾਵਾ ਇੱਕ ਜ਼ਰੂਰੀ ਬੇਨਤੀ ਨੋਟ ਕਰਨੀ ਹੈ ਕਿ ਜਦੋਂ ਕਈ ਵਾਰੀ ਅਸੀਂ ਆਪਣੇ ਕੰਮ ਵਿੱਚ ਜ਼ਿਆਦਾ ਬਿਜ਼ੀ ਹੁੰਦੇ ਹਾਂ, ਜਿਸ ਕਰਕੇ ਅਸੀਂ ਤੁਹਾਡੀ ਕਾਲ ਨੂੰ ਅਟੈਂਡ ਨਹੀਂ ਕਰ ਸਕਦੇ, ਪਰ ਤੁਸੀਂ ਕੋਈ ਫਿਕਰ ਨਹੀਂ ਕਰਨਾ, ਤੁਸੀਂ ਬਾਰ-ਬਾਰ ਫੋਨ ਨਹੀਂ ਕਰਨਾ ਹੈ, ਸਿਰਫ WhatsApp number ਜਿਹੜਾ ਹੈ ਸਾਡਾ ਉਸ ਤੇ ਮੈਸੇਜ ਕਰਨਾ ਹੈ ਜਾਂ ਬਾਇਓਡਾਟਾ ਭੇਜਣਾ ਹੈ। ਅਸੀਂ ਆਪ ਹੀ ਖੁਦ ਤੁਹਾਨੂੰ ਬੈਕ ਕਾਲ ਇੱਕ ਦੋ ਦਿਨਾਂ ਵਿੱਚ ਕਰ ਲਵਾਂਗੇ। ਨੈਕਸਟ ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ, ਉੱਨੀ ਸੌ ਸਤਾਨਵੇਂ ਦਾ ਬਰਥ ਹੈ ਇਹਨਾਂ ਦਾ, ਉੱਨੀ ਸੌ ਸਤਾਨਵੇਂ ਦਾ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ B C A, Bachelor of Computer Application ਔਰ ਇੱਕ ਇਹਨਾਂ ਨੇ ਹੋਰ ਕੰਪਿਊਟਰ ਕੋਰਸ ਕੀਤਾ ਹੈ। ਆਈਲੈਟਸ ਵਿੱਚ ਇਹਨਾਂ ਦੇ ਓਵਰਆਲ ਛੇ ਬੈਂਡਸ ਨੇ। ਜ਼ਮੀਨ ਹੈ ਇਹਨਾਂ ਦੀ ਬਾਰਾਂ ਏਕੜ। ਫਾਦਰ ਇਹਨਾਂ ਦੇ ਫਾਰਮਰ ਨੇ, ਮਦਰ ਹਾਊਸ ਵਾਈਫ ਨੇ ਔਰ ਰਾਮਪੁਰਾ ਫੂਲ ਬਠਿੰਡਾ ਏਰੀਆ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ ਜਿਹੜਾ ਕੈਨੇਡਾ ਜਾਂ ਫਿਰ ਯੂ ਐਸ ਏ ਜਾਂ ਆਸਟ੍ਰੇਲੀਆ ਦੇ ਵਿੱਚ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਚੌਵੀ ਛਿਆਨਵੇਂ ਛੇ ਸੌ ਪੰਜ, ਨੌਂ ਅੱਠ ਸੱਤ ਦੋ ਚਾਰ ਨੌਂ ਛੇ ਛੇ ਜ਼ੀਰੋ ਪੰਜ ਔਰ ਇਹਨਾਂ ਨੂੰ ਤੁਸੀਂ WhatsApp ਤੇ ਹੀ ਮੈਸੇਜ ਕਰ ਸਕਦੇ ਹੋ ਜਾਂ WhatsApp ਤੇ ਕਾਲ ਕਰ ਸਕਦੇ ਹੋ। ਜੇਕਰ ਇਹ ਬਿਜ਼ੀ ਨੇ ਤਾਂ ਤਾਂ ਵੀ ਤੁਸੀਂ ਇਹਨਾਂ ਨੂੰ ਮੈਸੇਜ ਭੇਜ ਸਕਦੇ ਹੋ। ਨੈਕਸਟ ਹੈ ਜੀ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਨ੍ਹਾਂ ਨੇ ਨਰਸਿੰਗ ਕੀਤੀ ਹੋਈ ਹੈ, ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਹਾਈਟ, ਲੜਕੀ ਸਾਈਪਰਸ ਕੰਟਰੀ ਦੇ ਵਿੱਚ ਜੌਬ ਕਰਦੀ ਹੈ ਔਰ ਇਹਨਾਂ ਨੂੰ ਯੂਰਪ ਕੰਟਰੀ ਜਾਂ ਕੈਨੇਡਾ, ਆਸਟ੍ਰੇਲੀਆ ਤੋਂ ਪੜ੍ਹੇ ਲਿਖੇ ਮਿਹਨਤੀ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ ਔਰ ਮੈਰਿਜ ਬਿਊਰੋ ਵਾਲੇ ਇਹਨਾਂ ਦੇ ਨਾਲ ਕੰਟੈਕਟ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਕਾਲ ਕਰਨ। ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਪਲੱਸ ਤਿੰਨ ਪੰਜ ਸੱਤ ਨੌਂ ਛੇ ਤਿੰਨ ਅੱਠ ਚਾਰ ਪੰਜ ਤਿੰਨ ਛੇ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਉੱਨੀ ਸੌ ਸਤਾਨਵੇਂ ਬੋਰਨ ਹੈ ਔਰ ਜੱਟ ਕਟਿੰਗ ਵਾਲੇ ਇਹਨਾਂ ਦੀ ਕਾਸਟ ਹੈ, ਹਾਈਟ ਪੰਜ ਫੁੱਟ ਇੱਕ ਇੰਚ। ਲੜਕੀ ਨੇ ਪਹਿਲਾਂ ਪਲੱਸ ਟੂ ਕੀਤੀ ਸੀ ਬੀ ਐਸ ਸੀ, ਫਿਰ ਬੀ ਐਸ ਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਹੁਣ ਲੜਕੀ ਜੌਬ ਕਰਦੀ ਹੈ ਏਮਜ਼ ਦੇ ਵਿੱਚ, ਸੈਂਟਰ ਗਵਰਨਮੈਂਟ ਦੀ ਜੌਬ ਹੈ ਇਹਨਾਂ ਦੀ, ਇੱਕ ਲੱਖ ਦਸ ਹਜ਼ਾਰ ਮੰਥਲੀ ਸੈਲਰੀ ਹੈ। ਲੜਕਾ ਇਹਨਾਂ ਨੂੰ ਚਾਹੀਦਾ ਹੈ ਜਿਹੜਾ ਸੈਂਟਰ ਗਵਰਨਮੈਂਟ ਦੀ ਜੌਬ ਤੇ ਹੋਵੇ, ਲਾਈਕ ਕੇਂਦਰੀ ਵਿਦਿਆਲਿਆ ਦੇ ਵਿੱਚ ਟੀਚਰ ਹੋਵੇ ਜਾਂ M B B S, B D S, B M S ਜਾਂ ਵੈਟਰਨਰੀ ਡਾਕਟਰ ਹੋਵੇ, ਮੀਨਸ ਵੀ ਕਿਸੇ ਸਰਕਾਰੀ ਜੌਬ ਤੇ ਲੜਕਾ ਹੋਵੇ ਔਰ ਜਾਂ ਫਿਰ ਰੇਲਵੇ ਦੇ ਵਿੱਚ ਇੰਸਪੈਕਟਰ, ਏਅਰ ਫੋਰਸ ਦੇ ਵਿੱਚ, ਆਰਮੀ ਦੇ ਵਿੱਚ ਕਿਸੇ ਵੀ ਮਤਲਬ ਪੋਜੀਸ਼ਨ ਦੇ ਵਿੱਚ ਲੜਕਾ ਹੋਵੇ। ਲੋਕੇਸ਼ਨ ਹੈ ਇਹਨਾਂ ਦੀ ਗੁਰਦਾਸਪੁਰ, ਪਠਾਨਕੋਟ, ਜੰਮੂ, ਮੁਕੇਰੀਆਂ ਜਾਂ ਕਠੂਆ ਸਾਈਡ।
ਔਰ ਫੈਮਿਲੀ ਦਾ ਫੋਨ ਨੰਬਰ ਹੈ ਛੇ ਦੋ ਛੇ ਤਿੰਨ ਇੱਕ ਨੌਂ ਅੱਠ ਦੋ ਤਿੰਨ ਨੌਂ, ਛੇ ਦੋ ਛੇ ਇਕ ਤਿੰਨ ਨੌ ਅੱਠ ਦੋ ਤਿੰਨ ਨੌ। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕਾਲ ਨਾ ਕਰਨ। ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਜਿਹੜੀਆਂ ਇਹਨਾਂ ਦੀਆਂ ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਕਰਦੇ ਨੇ, ਉਹੀ ਇਹਨਾਂ ਦੇ ਨਾਲ ਗੱਲਬਾਤ ਕਰਨ। ਇਸ ਤੋਂ ਇਲਾਵਾ YouTube channel ਤੋਂ ਇਲਾਵਾ ਵੀ ਜਿਹੜਾ ਸਾਡਾ WhatsApp contact ਹੈ, ਇਹਦੇ ਤੇ ਸਟੇਟਸ ਚੈੱਕ ਕਰਕੇ ਵੀ ਤੁਸੀਂ ਜਿਹੜੇ ਰਿਸ਼ਤਿਆਂ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਨੈਕਸਟ ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਦੀ ਕਾਸਟ ਹੈ ਜੱਟ ਸਿੱਖ, ਤੇਰਾਂ ਫਰਵਰੀ ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਗ੍ਰੈਜੂਏਸ਼ਨ, ਬੀਕਾਮ ਔਰ ਵਧੀਆ ਵੈਲ ਸੈਟਲ ਫੈਮਿਲੀ ਹੈ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਅੰਮ੍ਰਿਤਸਰ ਸਿਟੀ ਤੋਂ। ਲੜਕਾ ਇਹਨਾਂ ਨੂੰ ਸੇਮ ਕਾਸਟ ਵਿੱਚ ਹੀ ਚਾਹੀਦਾ ਹੈ। ਔਰ ਹੋਰ ਵਧੇਰੇ ਇਨਫੋਰਮੇਸ਼ਨ ਵਾਸਤੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ ਹੈ ਛਿਆਸੀ ਪੰਜ ਪੱਚੀ ਚੌਂਤੀ ਛੇ ਨੱਬੇ, eight six five two five three four six nine zero। Next ਹੈ ਜੀ ਕੈਨੇਡਾ ਦੇ ਵਿੱਚ ਪੀਆਰ ਲੜਕੀ, ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਉੱਨੀ ਸੌ ਨੱਬੇ ਦਾ ਜਨਮ, ਜ਼ਿਲ੍ਹਾ ਹੈ ਇਹਨਾਂ ਦਾ ਲੁਧਿਆਣਾ, ਕੁਆਲੀਫਿਕੇਸ਼ਨ ਐਮ ਸੀ ਏ ਔਰ I T ਦੇ ਵਿੱਚ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਕੈਨੇਡਾ ਤੋਂ, ਤੇ ਲੜਕੀ I T company ਦੇ ਵਿੱਚ ਵਧੀਆ ਜੌਬ ਕਰਦੀ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਮੈਰਿਡ ਹੈ ਔਰ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਦਾ ਹੀ ਲੜਕਾ ਚਾਹੀਦਾ ਹੈ, ਜਿਹੜਾ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋ ਸਕਣ ਵਾਲਾ ਹੋਵੇ। ਲੜਕਾ ਬਿਨਾਂ ਕਿਸੇ ਨਸ਼ੇ ਤੋਂ ਹੋਵੇ ਔਰ ਜੇਕਰ ਤਲਾਕਸ਼ੁਦਾ ਹੈ ਤਾਂ ਬਿਨਾਂ ਬੱਚੇ ਤੋਂ ਹੋਵੇ, ਕਿਉਂਕਿ ਲੜਕੀ ਬੇਕਸੂਰ ਤਲਾਕਸ਼ੁਦਾ ਹੈ, ਉਹਨਾਂ ਦੇ ਕੋਲ ਕੋਈ ਬੱਚਾ ਨਹੀਂ ਹੈ। ਇਸ ਲਈ ਇਹਨਾਂ ਨੂੰ ਇੰਡੀਆ ਵਾਲੇ ਸੰਪਰਕ ਨਾ ਕਰਨ, ਸਿਰਫ ਜਿਹੜੇ ਕੈਨੇਡਾ ਦੇ ਵਿੱਚ ਪੀਆਰ ਜਾਂ ਸਿਟੀਜ਼ਨ ਨੇ ਫੈਮਿਲੀ ਵਾਲੇ, ਉਹੀ ਇਹਨਾਂ ਦੇ ਨਾਲ ਸੰਪਰਕ ਕਰਨ। ਔਰ ਇਹਨਾਂ ਨੂੰ ਸਿਰਫ ਲੁਧਿਆਣਾ ਏਰੀਆ ਤੋਂ ਜਾਂ ਇਹਦੇ ਆਸ-ਪਾਸ ਦੇ ਏਰੀਆ ਤੋਂ ਹੀ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਫੈਮਿਲੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਪੰਦਰਾਂ ਛਪੰਜਾ ਬਹੱਤਰ ਨੱਬੇ, nine eight one double five six seven two nine zero। Next ਹੈ ਜੀ ਲੜਕੀ ਦਾ ਰਿਸ਼ਤਾ। ਲੜਕੀ ਵੈਲ ਸੈਟਲ ਫੈਮਿਲੀ ਤੋਂ ਹੈ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਇਹਨਾਂ ਦਾ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਵਧੀਆ ਫੈਮਿਲੀ ਤੋਂ ਐਨ ਆਰ ਆਈ ਲੜਕਾ ਚਾਹੀਦਾ ਹੈ। ਲੜਕਾ ਯੂ ਐਸ ਏ ਜਾਂ ਕੈਨੇਡਾ ਦੇ ਵਿੱਚ ਹੋਵੇ। ਕਾਸਟ ਹੈ ਇਹਨਾਂ ਦੀ ਬਾਵਾ, ਜਾਤੀ ਬੰਧਨ ਕੋਈ ਨਹੀਂ ਹੈ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ ਤਿੰਨ ਤਿੰਨ ਛੇ ਜ਼ੀਰੋ ਅੱਠ ਜ਼ੀਰੋ ਪੰਜ ਪੰਜ ਚਾਰ ਚਾਰ, eight three six zero eight zero five five three four। Next ਹੈ ਜੀ ਜੱਟ ਸਿੱਖ ਕਾਸਟ ਦੀ ਲੜਕੀ, ਔਰ ਇਹਨਾਂ ਦੀ ਹਾਈਟ ਹੈ ਪੰਜ ਫੁੱਟ ਅੱਠ ਇੰਚ, ਉੱਨੀ ਸੌ ਬਾਨਵੇਂ ਦਾ ਬਰਥ ਹੈ, ਉੱਨੀ ਸੌ ਬਾਨਵੇਂ ਦਾ। ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ ਔਰ ਲੜਕੀ ਦੇ ਕੋਲ ਵਿਜ਼ਿਟਰ ਵੀਜ਼ਾ ਹੈ ਕੈਨੇਡਾ ਦਾ। ਹੁਣ ਲੜਕੀ ਜਿਹੜੀ ਹੈ ਆਰਐਨ ਸਟੱਡੀ ਕਰ ਰਹੀ ਹੈ ਔਰ ਇਹਨਾਂ ਨੂੰ ਕੈਨੇਡਾ ਜਾਂ ਯੂ ਐਸ ਏ ਦੇ ਵਿੱਚ ਪੜ੍ਹੇ ਲਿਖੇ ਮਿਹਨਤੀ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ ਪਲੱਸ ਇੱਕ ਦੋ ਜ਼ੀਰੋ ਛੇ ਤਿੰਨ ਪੰਜ ਚਾਰ ਸੱਤ ਤਿੰਨ ਨੌਂ। ਇਸ ਨੰਬਰ ਤੇ ਕਾਲ ਕਰਕੇ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੀ ਵੈਲ ਸੈਟਲ ਫੈਮਿਲੀ ਤੋਂ ਲੜਕੀ ਦਾ ਰਿਸ਼ਤਾ। ਲੜਕੀ ਡੈਨਮਾਰਕ ਕੰਟਰੀ ਦੇ ਵਿੱਚ ਜੌਬ ਕਰਦੀ ਹੈ। ਕੁਆਲੀਫਿਕੇਸ਼ਨ ਹੈ ਇਹਨਾਂ ਦੀ ਪੀ ਐਚ ਡੀ ਨਿਊਰੋ ਸਾਇੰਸ, ਉੱਨੀ ਸੌ ਬਾਨਵੇਂ ਦਾ ਬਰਥ ਹੈ, ਪੰਜ ਫੁੱਟ ਚਾਰ ਇੰਚ ਹਾਈਟ। ਲੜਕਾ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਕਿਸੇ ਵੀ ਯੂਰਪ ਕੰਟਰੀ ਦੇ ਵਿੱਚ ਵੈਲ ਸੈਟਲ ਹੋਵੇ ਔਰ ਬਿਨਾਂ ਕਿਸੇ ਨਸ਼ੇ ਤੋਂ ਹੋਵੇ। ਔਰ ਇਹ ਬਿਲੋਂਗ ਕਰਦੇ ਨੇ ਜੀ ਇੰਡੀਆ ਤੋਂ, ਕਰਨਾਲ ਸਿਟੀ ਤੋਂ, ਔਰ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਇੱਕ ਸੱਠ ਸਤਾਹਠ ਚਾਰ ਪੰਦਰਾਂ, nine four one six zero six seven four one five। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਨੈਕਸਟ ਹੈ ਜੀ ਕੈਨੇਡਾ ਦੇ ਵਿੱਚ ਪੀਆਰ ਲੜਕੀ, ਉੱਨੀ ਸੌ ਨੱਬੇ ਦਾ ਬਰਥ ਔਰ ਲੜਕੀ ਦਾ ਡਾਈਵੋਰਸ ਹੋਇਆ ਹੈ। ਹਾਈਟ ਹੈ ਪੰਜ ਫੁੱਟ ਛੇ ਇੰਚ, ਕੁਆਲੀਫਿਕੇਸ਼ਨ ਹੈ ਪੋਸਟ ਗ੍ਰੈਜੂਏਸ਼ਨ, ਇੱਕ ਇਹਨਾਂ ਨੇ ਡਿਪਲੋਮਾ ਕੀਤਾ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਵੀ ਕੈਨੇਡਾ ਦੇ ਵਿੱਚ ਹੈ ਔਰ ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਇੱਕ ਪਚਵੰਜਾ ਸਤਾਹਠ ਦੋ ਨੱਬੇ, nine eight one double five six seven two nine zero। Next ਹੈ ਜੀ ਕੰਪਨੀ ਦੇ ਵਿੱਚ ਡਾਇਰੈਕਟਰ ਲੜਕੀ ਦਾ ਰਿਸ਼ਤਾ, ਜਿਹੜੀ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦੀ ਹੈ। ਇਹਨਾਂ ਦਾ ਜਿਹੜਾ ਸਾਲਾਨਾ ਪੈਕੇਜ ਹੈ, ਉਹ ਹੈ ਅਠਾਰਾਂ ਤੋਂ ਤੇਈ ਲੱਖ ਰੁਪਏ ਔਰ ਕਾਸਟ ਹੈ ਇਹਨਾਂ ਦੀ ਅਰੋੜਾ ਖੱਤਰੀ ਚੋਪੜਾ, ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਟੈਕ ਔਰ ਪੇਰੈਂਟਸ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ। ਮੋਹਾਲੀ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਇਹਨਾਂ ਨੂੰ ਬਰਾਬਰ ਯੋਗਤਾ ਵਾਲੇ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਦਿੱਲੀ, ਨੋਇਡਾ ਜਾਂ ਬੰਗਲੌਰ ਸਿਟੀ ਨੂੰ ਬਿਲੋਂਗ ਕਰਦਾ ਹੋਵੇ। ਔਰ ਫੈਮਿਲੀ ਦੇ ਦੋ ਕੰਟੈਕਟ ਨੇ, ਪਹਿਲਾ ਹੈ ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਬਹੱਤਰ, ਦੂਸਰਾ ਹੈ ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਸੰਪਰਕ ਨਾ ਕਰਨ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਜਿਨ੍ਹਾਂ ਦੀ ਐਡ ਪੈਂਡਿੰਗ ਹੈ, ਉਹ ਵੀ ਸਾਨੂੰ WhatsApp ਤੇ ਮੈਸੇਜ ਕਰ ਦੇਣ ਔਰ ਸਾਡੇ ਕੋਲ ਜਿਹੜੇ ਹੋਰ ਵੀ ਪ੍ਰੋਫਾਈਲਸ ਆ ਰਹੇ ਨੇ, ਉਹਨਾਂ ਦੀ ਐਡ ਵੀ ਜਲਦੀ ਹੀ ਪਬਲਿਸ਼ ਕਰ ਦਿੱਤੀ ਜਾਵੇਗੀ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.